ਬੜੀ ਰੌਣਕ ਲੱਗੀ ਰਹਿੰਦੀ ਏ, ਬੜੀ ਰੌਣਕ ਲੱਗੀ ਰਹਿੰਦੀ ਐ ਸਾਦਾ ਤੇਰੀ ਗੱਦੀ ਤੇ, ਬੜੀ ਰੌਣਕ ਲੱਗੀ ਰਹਿੰਦੀ ਐ ਬਾਬੇ ਜੱਸੂ ਦੀ ਗੱਦੀ ਤੇ। ਬੜਾ ਭੀੜ ਭੜਕਾ ਰਹਿੰਦਾ ਏ, ਸਾਰਾ ਜੱਗ ਦਾਤਾ ਲੈਂਦਾ ਏ। ਬੜਾ ਭੀੜ ਭੜਕਾ ਰਹਿੰਦਾ ਏ, ਸਾਰਾ ਜੱਗ ਦਾਤਾ ਲੈਂਦਾ ਏ। ਕੋਈ ਪੁੱਤ ਮੰਗੇ, ਕੋਈ ਪੁੱਤ ਮੰਗੇ, ਤੇਰੀ ਸੇਵਾ ਵੱਡੀ ਵੇ। ਪੁੱਤ ਮੰਗੇ, ਕੋਈ ਪੁੱਤ ਮੰਗੇ, ਤੇਰੀ ਸੇਵਾ ਵੱਡੀ ਵੇ। ਬੜੀ ਰੌਣਕ ਲੱਗੀ, ਬੜੀ ਰੌਣਕ ਲੱਗੀ, ਬੜੀ ਰੌਣਕ ਲੱਗੀ ਰਹਿੰਦੀ ਏ ਸਾਦਾ ਤੇਰੀ ਗੱਦੀ।
ਫਿਰ ਕਿਸੇ ਮਾਤਾ ਨੇ ਮਿੱਠੀ ਮੁਰਾਦ ਦੇ ਕਣ ਪਾਏ ਹੋਣ, ਪੀਰਾਂ ਦੇ ਦਰਬਾਰ ਦੇ ਵਿੱਚੋਂ ਹੁਕਮ ਲੱਗਿਆ, ਮਿੱਠੀ ਮੁਰਾਦ ਬੱਚਾ ਲੈਣ ਵਾਸਤੇ ਹੁਣ ਪਹਿਲੀ ਵਾਰੀ ਕਣ ਪਾਏ ਹੋਣ ਦਰਬਾਰ ਦੇ ਵਿੱਚ। ਜੇ ਕੋਈ ਮੇਰੀ ਮਾਤਾ, ਕੋਈ ਮੇਰੀ ਭੈਣ, ਕੋਈ ਵੀਰ ਆਇਆ, ਹੁਕਮ ਲੈ ਸਕਦਾ। ਮਿੱਠੀ ਮੁਰਾਦ ਬੱਚਾ ਨਾ ਹੋਵੇ, ਜੇ ਕੋਈ ਹੈ ਆ ਸਕਦਾ। ਇੱਕ ਆ, ਦੋ ਆ, ਤਿੰਨ ਆ, ਫਲ ਲੈਣਾ ਹੋਵੇ ਆ ਸਕਦੇ ਜੀ। ਫਿਰ ਕਿਸੇ ਮਾਤਾ ਨੇ ਕਣ ਪਾਏ ਹੋਣ ਬੱਚੇ ਦੇ ਸੰਜੋਗਾਂ ਵਾਸਤੇ, ਰਿਸ਼ਤਾ ਨਾ ਹੁੰਦਾ ਹੋਵੇ, ਜੇ ਕੋਈ ਮਾਤਾ ਨੇ ਕਣ ਪਾਏ ਹੈ ਆ ਸਕਦੇ ਆ ਜੀ। ਇੱਕ ਆ, ਦੋ ਆ, ਤਿੰਨ ਆ, ਇਹ ਵੀ ਆ ਆ ਸਕਦੇ ਆ। ਬੱਚੇ ਦੇ ਸੰਜੋਗਾਂ ਦੇ ਕਣ ਪਾਏ ਆ ਕਿਸੇ ਮਾਤਾ ਨੇ, ਕਿਸੇ ਵੀਰ ਨੇ, ਆ ਸਕਦੇ ਆ ਜੀ। ਹਾਂਜੀ, ਚਲੋ।
साइड में साइड में बिल पर खड़।
ਹਾਂਜੀ, ਬਿੱਲੂ ਬਿੱਲੂ ਬਿੱਲੂ, ਉਹ ਤੇਰਾ ਜਾਵੇ ਨਾ, ਤੇਰਾ ਜਾਵੇ ਨਾ ਹੁਕਮ ਦਾ ਬੂਟਾ ਵੇ, ਤੇਰਾ ਨਾ ਲੱਗ ਜਾਊਗਾ। ਲਾਵੇ ਨਾ ਦੇਵੇ, ਲਾਵੇ ਨਾ ਦੇਵੇ, ਲਾਵੇ ਨਾ ਦੇਵੇ ਪਹਿਲਾਂ ਦੇ ਵਿੱਚ ਬੂਟਾ ਵੇ, ਤੇਰਾ ਨਾ ਲੱਗ ਜਾਊਗਾ। ਲਾਵੇ ਨਾ ਦੇਵੇ ਪਹਿਲਾਂ ਦੇ ਵਿੱਚ ਬੂਟਾ, ਤੇਰਾ ਨਾ ਲੱਗ ਜਾਊਗਾ।
ਕੋਟਲੇ ਦਾ ਪੀਰਾ ਤੈਨੂੰ ਦੇਈ ਜਾਵਾਂ ਲੋਰੀਆਂ, ਬਖਸ਼ੂਗਾ ਪੀਰ ਅੱਜ ਲਾਲਾਂ ਦੀਆਂ ਝੋਲੀਆਂ। ਕੋਟਲੇ ਦਾ ਪੀਰਾ ਤੈਨੂੰ ਦੇਈ ਜਾਵਾਂ ਲੋਰੀਆਂ, ਬਖਸ਼ੂਗਾ ਪੀਰ ਅੱਜ ਲਾਲਾਂ ਦੀਆਂ ਝੋਲੀਆਂ। ਤੇਰਾ ਜਾਵੇ ਨਾ, ਤੇਰਾ ਜਾਵੇ ਨਾ, ਤੇਰਾ ਜਾਵੇ ਨਾ ਹੁਕਮ ਸਾਈਆਂ ਝੂਠਾ ਵੇ, ਤੇਰਾ ਨਾ ਲੱਗ ਜਾਊ। ਤੇਰੇ ਕਲਰ ਵਿੱਚ ਮੁੰਡਾ ਤੇਰਾ ਨਾ ਲੱਗ ਜਾਊਗਾ। ਕੋਟਲੇ ਦਾ ਪੀਰ ਜਦੋਂ ਕਸ਼ਮੀਰ ਨੂੰ ਫੇਰਦਾ, ਝੱਲਿਆ ਨੀ ਜਾਂਦਾ ਗਾ ਫੇਰ। ਕੋਟਲੇ ਦਾ ਪੀਰ ਜਦੋਂ ਕਸ਼ਮੀਰ ਨੂੰ ਫੇਰਦਾ, ਝੱਲਿਆ ਨੀ ਜਾਂਦਾ ਜੱਟ ਗਲੀਆਂ ਤੇ ਸ਼ੇਰ। ਤੇਰਾ ਜਾਵੇ ਨਾ, ਤੇਰਾ ਜਾਵੇ ਨਾ, ਜਾਵੇ ਨਾ, ਤੇਰਾ ਜਾਵੇ ਨਾ ਹੁਕਮ ਸਾਈਆਂ ਝੂਠਾ, ਤੇਰਾ ਨਾ ਲੱਗ ਜਾਊਗਾ। ਲਾਵੇ ਲਾਵੇ ਤੇ ਕਲਰ ਵਿੱਚ ਮੁੰਡਾ ਤੇਰਾ ਨਾ ਲੱਗ ਜਾਊਗਾ।
ਬੇੜੀਆਂ ਬੰਨੇ ਲਾ ਦਿਓ ਫਕੀਰ ਤੁਹਾਡੀਆਂ। ਇੱਕ ਤੁਸੀਂ ਮਾਤਾ ਕਾਲਕਾਂ ਦੀ ਜੋਤ ਕਰਨ ਲੱਗ ਜਾਓ। ਆਈ ਸਮਝ? ਜਦੋਂ ਜੋਤ ਕਰਨ ਲੱਗ ਗਏ, ਗਿਆਰ੍ਹਵੇਂ ਦਿਨ ਫਕੀਰ ਤੁਹਾਡੀਆਂ ਬੇੜੀਆਂ ਬੰਨੇ ਲਾ। ਸ਼ਨੀਵਾਰ ਦੇ ਦਿਨ ਮੰਨਦੇ ਸੀ ਪਹਿਲਾਂ ਜਾਂ ਮੰਨਣ ਲੱਗ ਗਏ, ਜਾਂ ਭਲਾ ਹੋ ਜੂ ਟੇਕ ਕੇ ਮੱਥਾ।
ਹਾਂਜੀ, ਹੁਣ ਵੀ ਨਹੀਂ
ਫੇਰ ਸੰਜੋਗਾਂ ਦੇ ਗਣ ਪਾਏ ਐ, ਸੰਜੋਗਾਂ ਵਾਸਤੇ ਪੁੱਛਣਾ ਆਏ ਹੋ? ਆ ਜਾਓ, ਚੱਲ ਵੀ।
ਮੋੜੀ ਆ ਗਈ ਹੈ ਵਿੱਚ ਸੰਗਾਂ ਦੇ, ਕਹਿੰਦੇ ਫੁਲਕਾਰੇ ਵੰਗਾਂ ਦੇ। ਮੋੜੀ ਆ ਗਈ ਹੈ ਵਿੱਚ ਸੰਗਾਂ ਦੇ, ਕਹਿੰਦੇ ਫੁਲਕਾਰੇ ਵੰਗਾਂ ਦੇ। ਹੁਣ ਜੱਸ ਗੱਡੀਆਂ ਤੇ, ਜੱਸ ਗੱਡੀਆਂ ਤੇ ਗਾਉਣ ਨੂੰ ਮੈਂ ਜੀ ਕਰਦਾ। ਵੇ ਫਕਰਾਂ ਵੇ ਹੁਣ ਤੋਂ ਸਾਧ ਦੀ ਗਾਉਣ ਨੂੰ ਮੇਰਾ ਜੀ ਕਰਦਾ। ਜੱਸ ਦਾ ਮੇਰਾ ਜੀ ਕਰਦਾ, ਵੇ ਮੇਰਾ ਜੀ ਕਰਦਾ।
ਮੋਹਣੀ ਭੈਣ ਕਤੀਨਾ ਵਾਲੀ ਦੀ, ਦੋਨੇ ਹੱਥ ਵਜਾਵੇ ਤਾੜੀ ਦੀ।
ਪਹਿਲੀ ਵਾਰੀ ਆਏ ਹੋ, ਤੁਹਾਡੇ ਵੀ ਲੋਕਾਂ ਦੇ ਡਿੱਗ ਹੈ।
ਮੈਂ ਜੇ ਰੱਖ ਨਾ ਖੜੇ
ਕਿੰਨਾ ਟਾਈਮ ਹੋ ਗਿਆ ਰਿਸ਼ਤੇ ਆਉਂਦੇ ਵੀ ਹੈ, ਕੋਈ ਗੱਲਬਾਤ ਸਿਰੇ ਨਹੀਂ ਚੜ੍ਹਦੀ, ਪੱਕਾ ਹੋ ਕੇ ਰਿਸ਼ਤਾ ਕਿਹਦਾ ਟੁੱਟ ਗਿਆ? ਕੋਈ ਰਿਸ਼ਤੇਦਾਰੀ ਦੇ ਵਿੱਚੋਂ ਰਿਸ਼ਤਾ ਆਇਆ ਸੀ, ਗੱਲ ਪੱਕੀ ਹੋ ਗਈ ਸੀ, ਬਾਅਦ ਚੋਂ ਕੋਈ ਸਵਾਲ ਉੱਤਰ ਨਹੀਂ ਆਇਆ। ਕੋਈ ਰਿਸ਼ਤੇਦਾਰੀ ਚੋਂ ਕੋਈ ਰਿਸ਼ਤਾ ਕਰਾਉਂਦਾ ਸੀ, ਕੋਈ ਪਤਾ ਨਹੀਂ ਮਾਸੀ ਹੈ ਕਿ ਭੂਆ ਹੈ।
ਆਈ ਆਈ ਹੈ ਬੜੀ ਵਾਰੀ, ਬਹੁਤ ਵਾਰੀ ਆਈ ਹੈ,
ਇਹ ਪਰਲੇ ਪਾਸੇ ਖੜ ਜੀ, ਪਰਲੇ ਪਾਸੇ।
ਹੂੰ ਤੇਰਾ ਮਾਮਾ ਸੀ, ਸੋਹਣੀ ਗੱਲ ਲੱਗੀ, ਕਹਿੰਦਾ ਫਕੀਰ ਚੱਲੀ ਕਹਿੰਦਾ।
ਉੱਠਦੇ ਲੰਘਦੇ ਆ ਜੀ।
ਹਾਂਜੀ, ਰੈਡੀ, ਵਨ ਟੂ ਥ੍ਰੀ ਸਟਾਰਟ। ਮੋਹਣੀ ਆ ਗਈ ਐ ਵਿੱਚ ਸੰਗਾਂ ਦੇ, ਪੈਂਦੇ ਛਣਕਾਰੇ ਵੰਗਾਂ ਦੇ। ਹੁਣ ਜੱਸ ਗੱਦੀਆਂ ਤੇ, ਜੱਸ ਗੱਦੀਆਂ ਤੇ, ਉਹ ਜੱਸ ਗੱਦੀਆਂ ਤੇ ਗੋਲ ਨੂੰ ਮੇਰਾ ਜੀ ਕਰਦਾ। ਜੇ ਫੱਕਰਾ ਵੇ ਹੋਣਾ ਤੋੜ ਸਾਧ ਦੀ, ਹੋਣ ਨੂੰ ਮੈਂ ਮੇਰਾ ਜੀ ਕਰਦਾ, ਸੱਚੀ ਦਾ ਮੇਰਾ ਜੀ ਕਰਦਾ, ਸੱਚੀ ਦਾ ਮੇਰਾ ਜੀ ਕਰਦਾ। ਸੁਣ
ਕੌਣ ਕੌਣ ਆਇਆ ਤੁਹਾਡੇ ਨਾਲ? ਕਿਸੇ ਪਾਸੇ ਕੋਈ ਗੱਲ ਹੀ ਨਹੀਂ ਸਿਰੇ ਲੱਗ ਰਹੀ। ਦੇਖ ਫਕੀਰ, ਜੇ ਬਾਲ ਆਵਾਜ਼ ਆਈ ਹੈ, ਕਹਿੰਦਾ ਪੂਰੇ ਘਰ ਦੇ ਵਿੱਚ ਹੀ ਦਿੱਕਤ ਚੱਲ ਰਹੀ ਹੈ, ਬਹੁਤ ਦੁਖੀ ਹੋ, ਸੁੱਖ ਨਹੀਂ ਵੇਖਿਆਗਾ। ਆਹ ਦਿੱਕਤਾਂ ਚੱਲੀ ਜਾਂਦੇ ਨੂੰ ਫਕਰਾ ਪੰਜ ਛੇ ਸਾਲ ਹੋ ਚੁੱਕੇ ਐ। ਇਹ ਚੀਜ਼ ਦਿੱਕਤ ਪੰਚਾਤੀ ਬਾਬਾ ਕਹਿੰਦਾ ਘਰ ਬਰਬਾਦ ਕਰਤਾ, ਘਰ ਬਰਬਾਦ ਕਰਤਾ। ਰਿਸ਼ਤੇਦਾਰੀ 'ਚ ਕੋਈ ਰਿਸ਼ਤੇਦਾਰੀ 'ਚ ਗੋਦ ਲੈਤਾ ਹੋਇਆ ਢੇਰੀ, ਜਿਵੇਂ ਕਹਿੰਦੇ ਨੇ ਆਪਾਂ ਢੇਰੀ, ਕਿਸੇ ਨੇ ਲੈਤਾ ਹੋਇਆ ਬੱਚਾ, ਕੌਣ ਰਹਿੰਦਾ? ਹਾਂਜੀ, ਤੁਸੀਂ ਰਹਿੰਦੇ ਹੋ? ਕਿੱਥੇ ਰਹਿੰਦੇ ਹੋ? ਕੀ ਲੱਗਦਾ ਤੁਹਾਡਾ ਇਹ? ਇਹ ਕੀ ਲੱਗਦਾ? ਚੱਲੀ ਕਹਿੰਦਾ
ਹਾਏ ਕਦੇ ਰਵੀ ਰਾਣੀ ਤੇਰੇ ਨਾਲ ਰਹਿੰਦੀ ਆ ਵੇ ਨਾਲ ਮੋੜੀ ਦੇ, ਵੇ ਟਾਲੀ ਦੀ ਧਮਾਲ ਪੈਂਦੀ ਆ ਵੇ ਨਾਲ ਮੋੜੀ ਦੇ, ਨਾਲ ਮੋੜੀ ਦੇ, ਟਾਲੀ ਦੀ ਧਮਾਲ ਪੈਂਦੀ ਆ ਵੇ ਨਾਲ ਮੋੜੀ ਦੇ।
ਨਾ ਤਾਂ ਕੋਈ ਕੰਮਕਾਰ ਸੋਚਦੇ ਹੋ ਕੰਮ ਸਿਰੇ ਚੜ੍ਹਦਾ, ਨਾ ਕੋਈ ਸਰੀਰ ਸੈੱਟ ਹੁੰਦੇ ਆ, ਨਾ ਕੋਈ ਰਿਸ਼ਤੇ ਵਾਲਾ ਕੰਮ ਸਿਰੇ ਚੜ੍ਹਦਾ। ਜਿੱਧਰ ਜਾਂਦੇ ਹੋ ਹਾਂ ਅੱਗੇ ਨਾ ਹੋ ਜਾਂਦੀ ਹੈ। ਸਹੀ ਹੈ ਗੱਲ। ਬੜਾ ਕੁਛ ਕੀਤਾ, ਬੜੀਆਂ ਕਮਾਈਆਂ ਕਰ ਲੀਆਂ, ਪਰ ਕਮਾਈਆਂ ਕਰੀਆਂ ਤਾਂ ਸਰ ਨਹੀਂ ਆਈਆਂ। ਸਭ ਖੇਡ ਖਤਮ ਕਰਤਾ ਤੁਹਾਡਾ, ਸਭ ਖੇਡ ਖਤਮ ਕਰਤਾ। ਇੱਕ ਕੋਈ ਜਨਾਨੀ ਤੁਰੀ ਫਿਰਦੀ ਹੈ, ਕੋਈ ਮਾਂ ਹੈਗੇ, ਤੇਰੀ ਮਾਂ ਮਰ ਗਈ ਗੇ, ਚੱਲੀ ਕਹਿੰਦਾ
ਹਾਏ ਅੱਖਾਂ ਦੇ ਵਿੱਚ ਅੱਖਾਂ ਤੂੰ ਪਾ ਲੈ, ਮੇਰੇ ਵੱਲ ਨੂੰ ਕਰ ਲੈ। ਉੱਥੇ ਸਾਰੀ ਦੁਨੀਆ ਵਸਦੀ ਜਿੱਥੇ ਵਸਦਾ ਤੂੰ ਫਕਰਾ। ਹਾਂ, ਉੱਥੇ ਸਾਰੀ ਦੁਨੀਆ ਵਸਦੀ ਜਿੱਥੇ ਵਸਦਾ ਤੂੰ ਫਕਰਾ। ਚੱਲ ਲਾ ਦੇ ਤੀਰ ਟਿਕਾਣੇ ਤੇ।
ਦੀ ਮਾਤਾ ਜੀ ਚੋਲਾ ਛੱਡ ਗਈ। ਉਸ ਤੋਂ ਬਾਅਦ ਬੜੀਆਂ ਦਿੱਕਤਾਂ ਆ ਗਈਆਂ। ਕਿੰਨੇ ਸਾਲ ਹੋ ਗਏ, ਉਹ ਤੋਂ ਬਾਅਦ ਕੋਈ ਗੱਲ ਹੀ ਨਹੀਂ ਸਿਰੇ ਚੜੀ ਜਾਂਦੀ। ਦੋ ਭੈਣਾਂ ਕਿਹਦੇ ਐ? ਦੋ ਭੈਣਾਂ ਕਿਹਦੇ ਸੀ? ਕੁੜੀਆਂ ਕਹਦੇ ਦੋ ਸੋਰੀਆਂ ਹੈਗੀਆਂ ਸੀ ਕੋਈ। ਮਾਤਾ ਦੀ ਸੇਵਾ ਕੌਣ ਕਰਦਾ ਹੈ? ਮਾਤਾ ਕਾਲਕਾਂ ਦੀ। ਇਹ ਕਿਸੇ ਦੇ ਆਖੇ ਲੱਗ ਕੇ ਮੰਨਣ ਲੱਗ ਗਏ ਹੈਗੇ। ਕਿਸੇ ਨੇ ਦੱਸ ਪਾਈ ਹੈ ਕਿ ਮਾਤਾ ਕਾਲਕਾਂ ਨੂੰ ਮੰਨ ਲਾ, ਤੇਰੇ ਕੰਮ ਸਿਰੇ ਚੜ ਜਾਣਗੇ, ਪਰ ਚੜੇ ਨਹੀਂ। ਫੇਰ ਕਹਿੰਦਾ ਕੀ ਕਹਿੰਦੀ ਹੈ?
ਹਾਂਜੀ ਸਰ। ਹਾਏ ਲਾਲ ਲਾਲ ਚੁੰਨੀ ਨਾਲੇ ਲਾਲ ਲਾਲ ਡੋਰੀਆ, ਹੱਥਾਂ ਨੇ ਤੋਰੀ ਕਾਲੀ ਸਾਦਾ ਨੇ ਤੋਰੀਆ, ਹੱਥਾਂ ਨੇ ਤੋਰੀ ਕਾਲੀ ਸਾਦਾ ਨੇ ਤੋਰੀਆ।
ਭੈਰੋਂ ਨੂੰ ਕੌਣ ਮੰਨਦਾ ਹੈ? ਸ਼ੇਰਾਂ ਵਾਲੀ ਮਾਤਾ ਨੂੰ ਕੌਣ ਮੰਨਦਾ ਹੈ? ਪਿਓ ਪੁੱਤਾਂ ਨੇ ਵੱਡੀ ਯਾਰੀ ਪਾਈ ਹੈ। ਚੱਲੀ ਕਹਿੰਦਾ।
ਹਾਂਜੀ।
ਪਿੱਤਰ ਨੂੰ ਰੋਕਿਆ ਸੀ,
ਹਾਂਜੀ।
ਛੱਡਤਾ?
ਹਾਂਜੀ।
ਕਿਹਨੇ ਛੱਡਤਾ?
ਅਸੀਂ ਛੱਡਤਾ, ਕਹਿੰਦੇ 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 ਹੈ ਨਹੀਂ।
ਕਾਹਤੋਂ ਛੱਡਤਾ ਬਾਬਾ? ਖਤਮ ਹੋ ਗਈ ਕਹਾਣੀ ਸਾਰੀ। ਕਿੰਨੇ ਸਾਲ ਹੋ ਗਏ ਇਹਨੂੰ ਛੱਡੇ ਨੂੰ?
ਬਹੁਤ ਸਾਲ, ਬਹੁਤ ਸਾਲ।
ਬਿਮਾਰੀ ਬਣਾਤੀ, ਕਿਤੇ ਬਣਾਤੀ?
ਨਹੀਂ ਬਿਮਾਰ।
ਸਾਹ ਚੜਨ ਲੱਗ ਜਾਂਦਾ, ਕਿਤੇ ਚੜਦਾ? ਇਨਫੈਕਸ਼ਨ ਬਣ ਗਏ, ਕਿਤੇ ਬਣ ਗਏ? ਕਾਲਾ ਨਾ ਕਿਹਦਾ?
ਕਾਲਾ ਨਾ।
ਹਾਂਜੀ, ਕੌਣ ਹੈ?
ਸਾਡੇ ਪਰਿਵਾਰ ਚ ਹੋ ਸਕਦਾ ਸਾਡੇ।
ਜ਼ਮੀਨ ਕਿਹਨੇ ਰੱਖੀ ਸੀ ਪਹਿਲੀ?
ਜਿਹੜੀ ਦਾ ਜ਼ਮੀਨ ਚੌਥੀ ਵਾਹੁੰਦੇ ਆ।
ਉੱਥੋਂ ਬਿਮਾਰ ਕੌਣ ਹੋ ਗਿਆ?
ਉਹ ਤਾਂ ਮੈਂ ਹੀ ਹੋਇਆ।
ਚੱਲੀ ਕਹਿੰਦਾ, ਲਿਆ ਖਬਰ ਤੁਰਦੀ।
ਤੇਰਾ ਚੰਦ ਵਰਗਾ ਚਮਕਾਰਾ, ਮਾਤਾ ਕਾਲੀ ਦੇ ਤਾਰੇ ਖੇਡੇ ਲਾਲ ਲਾਵੇ ਨਾਥ ਖੁੱਲੀਆਂ ਜਟਾਵਾਂ, ਖੁੱਲੀਆਂ ਜਟਾਵਾਂ ਵਾਲਾ। ਮਾਤਾ ਕਾਲੀ ਦੇ ਤਾਰੇ ਖੇਡੇ ਲਾਲ ਲਾਵੇ ਨਾਥ ਖੁੱਲੀਆਂ ਜਟਾਵਾਂ ਵਾਲਾ। ਅੱਬਾ ਨਾਥ ਨੇ ਬੀਨ ਵਜਾਈ, ਚੌਸਠ ਜੋਗਣ ਸੁਣਨੇ ਨੂੰ ਆਈ। ਬਾਗ ਨਾਥ ਨੇ ਬੀਨ ਵਜਾਈ, ਚੌਸਠ ਜੋਗਣ ਸੁਣਨੇ ਨੂੰ ਆਈ। ਤੇਰਾ ਪੈਂਦਾ ਪਾਉਣ ਦਾ ਹਲਾਰਾ, ਮਾਤਾ ਕਾਲੀ ਤਾਰੇ ਤੁਹਾਡੇ ਲਾਡਲਾ ਵੀ ਨਾਥ ਖੁੱਲੀਆਂ ਜਟਾਵਾਂ, ਖੁੱਲੀਆਂ ਜਟਾਵਾਂ ਵਾਲਾ। ਨਾਲ ਤਾਂ ਕਾਲੀ ਦੇ ਤਾਰੇ ਤੁਹਾਡੇ ਲਾਡਲਾ ਵੀ ਨਾਥ ਖੁੱਲੀਆਂ ਜਟਾਵਾਂ ਵਾਲਾ। ਕਾਲੀ ਹੈ ਕਲਕੱਤੇ ਵਾਲੀ ਮਾਂ, ਜੀਤਾ ਮਾਰ ਜਾ ਦੇਵਾ ਕਾਲੀ ਮਾਂ। ਕਾਲੀ ਹੈ ਕਲਕੱਤੇ ਵਾਲੀ ਮਾਂ, ਜੀਤਾ ਮਾਰ ਜਾ ਦੇਵਾ ਕਾਲੀ ਮਾਂ। ਤੇਰਾ ਪੁੱਤ ਵਰਗਾ ਚਮਕਾਰਾ, ਨਾਲ ਤਾਂ ਕਾਲੀ ਦੇ ਤਾਰੇ ਤੁਹਾਡੇ ਲਾਡਲਾ ਵੀ ਨਾਥ ਖੁੱਲੀਆਂ ਜਟਾਵਾਂ, ਖੁੱਲੀਆਂ ਜਟਾਵਾਂ ਵਾਲਾ। ਨਾਲ ਤਾਂ ਕਾਲੀ ਦੇ ਤਾਰੇ ਤੁਹਾਡੇ ਲਾਡਲਾ ਵੀ ਸ਼ਾਨ ਖੁੱਲੀਆਂ ਜਟਾਵਾਂ ਵਾਲਾ।
ਐਸੀ ਦਿੱਕਤ ਬਾਪੂ ਜੀ ਬਣੀ, ਉੱਥੋਂ ਆਰਾਮ ਨਹੀਂ ਆਈ ਜਾਂਦਾ, ਦਵਾਈ ਚੱਲੀ ਜਾਂਦੀ ਹੈ, ਸਹੀ ਨਹੀਂ ਹੋਈ ਜਾਂਦੀ, ਇਨਫੈਕਸ਼ਨ ਬਣ ਗਏ, ਜ਼ਹਿਰ ਚੜਦਾ, ਦਬਾਅ ਦੀਆਂ ਕਹਾਣੀਆਂ ਬਣਦੀਆਂ। ਆਈ ਦਿੱਕਤਾਂ ਤੁਹਾਨੂੰ ਵੀ ਬਣੀਆਂ, ਸਰੀਰ ਕੰਬਦਾ, ਅਸਰ ਭਰਦਾ ਹੈ। ਦਬਾਅ ਦੀ ਕਹਾਣੀ ਕਿਹਨੂੰ ਬਣਦੀ ਹੈ? ਜਿਵੇਂ ਸਰੀਰ ਤੇ ਵਜਨ ਆ ਜਾਂਦਾ,
ਕਈ ਵਾਰੀ ਆ ਜਾਂਦਾ ਬਾਬਾ ਜੀ।
ਫਿਰ ਐ ਭੁਲੇਖਾ ਕਿਹਨੂੰ ਪੈਂਦਾ? ਜਿਵੇਂ ਕੋਈ ਤੁਰਿਆ ਫਿਰਦਾ,
ਇਹਨੂੰ
ਜਿਵੇਂ ਕੋਈ ਜਨਾਨੀ ਤੁਰੀ ਫਿਰਦੀ ਹੈ, ਚੱਲੀ ਕਹਿੰਦਾ ਇਹਨੂੰ ਲੈ ਕੇ ਆ ਫੜ ਕੇ।
ਹਾਂਜੀ। ਉਹ ਸ਼ਿਵ ਭੋਲੇ ਦਾ ਤੋੜਦਾ ਤੀਆਂ ਰੱਬਾ ਦੇਣ ਦਾ ਨਾਈ, ਸ਼ਕੰਡੀ ਉੱਤੇ ਗੇੜ ਦੀ ਕਾਲ ਦਾ ਮਾਈ, ਤੇਰੀ ਚੇਲਿਆਂ ਦੇ ਗੇੜ ਦੀ ਕਾਲ ਦਾ ਮਾਈ।
ਕਿੰਨਾ ਟਾਈਮ ਹੋ ਗਿਆ ਦਿਖਦੀ ਨੂੰ, ਕਿੰਨਾ ਟਾਈਮ ਹੋ ਗਿਆ? ਜਿਵੇਂ ਭੁਲੇਖਾ ਪੈਂਦਾ, ਪਿੱਛੇ ਮੁੜ ਕੇ ਵੇਣਾ ਕੁਛ ਨਹੀਂ ਹੁੰਦਾ, ਨਹੀਂ ਹੁੰਦਾ। ਜਦੋਂ ਦੀ ਤੁਹਾਡੀ ਮਾਤਾ ਵਧੀਆ ਸੀ, ਅਚਾਨਕ ਝੋਲਾ ਛੱਡ ਗਈ, ਐਂ ਲੱਗਦਾ ਜਿਵੇਂ ਕੋਈ ਜ਼ਹਿਰ ਚੜ ਗਿਆ,
ਹਾਂਜੀ।
ਐਂ ਲੱਗਦਾ ਜਿਵੇਂ ਕੋਈ ਜ਼ਹਿਰ ਛੱਡ ਗਿਆ। ਘਰੇ ਫਿਰਦੀ ਸੀ, ਸੁਣ ਕਹਿੰਦਾ ਅੱਗੇ ਕੀ ਕਹਿੰਦਾ ਮੇਰਾ ਫਕੀਰ।
ਹਾਂਜੀ।
ਅੱਗਾ ਦੁਰਗਾ ਜਾਂ ਆਸ਼ਾ ਨੰਦੀ, ਕਦੇ ਜਵਾਲਾ ਕਦੇ ਮੈਂ ਚੰਡੀ, ਕਦੇ ਜਵਾਲਾ ਕਦੇ ਮੈਂ ਚੰਡੀ। ਸ਼ਿਤੋਰੇ ਦੇ ਪੌੜੀ ਦਾ ਤੇਰ ਤਾਂ ਦੇਰ ਨਾ ਲਾਈ।
ਤੁਸੀਂ ਬਜ਼ੁਰਗੋ ਜਦੋਂ ਦੀ ਮਾਤਾ ਜੀ ਚੋਲਾ ਛੱਡ ਗਏ ਉਸ ਤੋਂ ਬਾਅਦ ਬਿਮਾਰ ਹੋਏ ਹੋ, ਉਸ ਟਾਈਮ ਬਾਅਦ ਹੀ ਹੋ ਗਏ ਸੀ।
ਹਾਂਜੀ। ਹਾਂਜੀ।
ਐਂ ਦੱਸੋ, ਤੇਰੀ ਮਾਂ ਨੂੰ ਸੱਪ ਖਾ ਗਿਆ ਸੀ? ਕੀ ਕਹਿਣਾ ਮੈਂ? ਘਰੇ ਖਾ ਗਿਆ ਸੀ, ਜ਼ਹਿਰ ਚੜ ਗਿਆ ਸੀ।
ਗਣੇਸ਼।
ਉਸ ਤੋਂ ਬਾਅਦ
ਛੇੜ ਹਾਂਜੀ। ਟਾਲੀ ਮਾਰ ਕੇ ਰਾਹ ਚੜ ਗਈ ਲੈ, ਖੰਡਾ ਲਾ ਕੇ ਬਰਾਬਰ ਖੜ ਗਈ ਏ। ਤੇਰੇ ਨਾਲ ਗਾਲੀਆਂ ਚੜ ਗਈ ਏ, ਖੰਡਾ ਲਾ ਕੇ ਬਰਾਬਰ ਖੜ ਗਈ ਏ। ਦਰ ਤੇਰੇ ਬੈਰਾਗ ਦਾ ਦੀਏ, ਸੁਣ ਲੈ ਰਾਮ ਦੁਹਾਈ, ਉਹ ਸੁਰ ਚੋਲਿਆਂ ਦੇ।
ਉਸ ਤੋਂ ਬਾਅਦ ਡਿੱਗਤਾ ਹੀ ਡਿੱਗਤਾ ਚੱਲਦੀਆਂ ਤੁਰੀਆਂ ਆਈਆਂ। ਨਾ ਰਿਸ਼ਤਾ ਸਿਰੇ ਚੜੀ ਜਾਂਦਾ ਉਸ ਤੋਂ ਬਾਅਦ, ਨਾ ਸਰੀਰ ਸੈੱਟ ਹੋਈ ਜਾਂਦੇ, ਨਾ ਕੋਈ ਕੰਮ ਚੱਲਦਾ ਹੈ, ਨਾ ਕੰਮ ਕਰਨ ਨੂੰ ਜੀ ਕਰਦਾ ਹੈ।
ਐਮੇ। ਪਾਣੀ ਬਾਬਾ ਜੀ, ਪਾਣੀ।
ਸਹੀ ਹੈ ਗੱਲ? ਦੇਖ ਫਕਰਾ, ਨੰਬਰ ਪਹਿਲਾ, ਇੱਕ ਜਿਹੜਾ ਤੁਸੀਂ ਸਿੱਖ ਛੱਡਿਆ, ਪਿੱਤਰ ਛੱਡਿਆ, ਉਹਨੂੰ ਮੰਨਣ ਲੱਗ ਜਾਓ, ਦੂਜੀ ਵਾਰ ਲੱਗ ਜਾਓਗੇ। ਇੱਕ ਕੋਈ ਤੁਹਾਡੇ ਜੱਦੀ ਮਾਤਾ ਕਾਲਕਾਂ ਦੀ ਸੇਵਾ ਹੈਗੀ ਹੈ, ਹੈਗੀ ਸੀ?
ਸਾਡੇ ਤੇ ਨਹੀਂ ਜੀ, ਮੇਰੇ ਸਹੁਰਾ ਕਰਦਾ ਜੀ।
ਤੇਰਾ ਸਹੁਰਾ ਕਰਦਾ ਸੀ। ਤੂੰ ਕਿਹਦੀ ਢੇਰੀ ਤੇ ਰਹਿਣਾ ਬਾਬਾ?
ਮੇਰੇ ਸਹੁਰੇ ਦੀ ਢੇਰੀ।
ਚੱਲੀ ਕਹਿੰਦਾ ਹੁਣ ਸੁਣ ਫਿਰ ਚੱਲ।
ਹਾਂਜੀ। ਮੈਂ ਵੀ ਤੇਰੇ ਦਰਾਂ ਤੇ ਆਇਆ, ਸੁਣ ਲੈ ਰੱਬ ਦੁਹਾਈ, ਉਹ ਫਿਰ ਚੋਲਿਆਂ ਦੇ ਖੇਡਦੀ ਕਾਲਕਾ ਮਾਈ, ਫਿਰ ਭਗਤਾਂ ਦੇ ਖੇਡਦੀ ਕਾਲਕਾ ਮਾਈ।
ਛੋਟਾ ਹੁੰਦਾ ਹੀ ਰਹਿਣ ਲੱਗ ਗਿਆ ਸੀ।
ਹਾਂਜੀ, ਮੈਂ ਮੈਂ ਤਾਂ ਵਿਆਹ ਮਗਰੋਂ ਜਵਾਕ ਵੱਡੇ ਵੱਡੇ ਹੋ ਗਏ।
ਫਿਰ ਹੁਣ ਮੰਨ ਸਕਦਾ
ਆਹ ਨੂੰ
ਮਾਤਾ ਨੂੰ?
ਮਾਲਕਾਂ ਨੂੰ ਆ ਮੁੰਡਾ ਬਣਦਾ ਨਾ ਜੀ।
ਇਹਨੂੰ ਸੈੱਟ ਕਰਾ ਕੇ ਲਾਓ।
ਹਾਂਜੀ।
ਇੱਕ ਤਾਂ ਜਿਹੜੀ ਆਹ ਮਾਤਾ ਆਪਣੇ ਅਚਾਨਕ ਗਈ, ਪਿੱਤਰ ਨੇ ਘੁੰਡੀ ਪਾਤੀ, ਜਿੱਦੇ ਦਾ ਉਹਨੂੰ ਪੱਟਿਆ ਉਹਦੇ ਦੇ ਪੱਟੇ ਗਏ, ਪੱਟੇ ਗਏ।
ਹਾਂਜੀ। ਅੱਛਾ।
ਕੋਈ ਕੰਮ ਨਹੀਂ ਸਿਰੇ ਚੜਿਆ। ਕੋਈ ਮਸ਼ੀਨਰੀ ਸੀ ਕਿ ਤੁਹਾਡੇ ਵਿਕ ਗਿਆ ਸੀ ਕਿ ਇੱਕ ਟਰੈਕਟਰ ਵਿਕ ਗਿਆ ਕਿ ਕੋਈ ਫਾਈਨੈਂਸ ਤੇ ਸੀਗੇ?
ਹਾਂਜੀ। ਹਾਂਜੀ।
ਇਹ ਟਰੈਕਟਰ ਫਾਈਨੈਂਸ ਤੇ ਸੀ,
ਹਾਂਜੀ। ਫੈਂਸ ਤੇ ਸੀਗੇ ਜੀ, ਫੈਂਸ ਤਾਂ ਭਰਤਾ ਭਰਤਾ ਸੀਗਾ ਜੀ, ਭਰਤਾ ਸੀ, ਉਹ ਹੀ ਵੇਚਤਾ ਜੀ।
ਆਸ਼ਾ ਤਾਂ ਹੈ ਨਹੀਂ ਸੀ,
ਹਾਂ, ਡੀ ਆਈ ਸੀਗਾ ਜੀ।
ਡੀਏ ਸੀਗਾ, ਵੇਚਤਾ। ਫਿਰ ਕੋਈ ਅਚਾਨਕ ਡਿੱਗ ਪਿਆ ਸੀ,
ਹਾਂ ਜੀ।
ਇੱਜਾ ਤਕੜਾ ਨੁਕਸਾਨ ਹੋਣਾ ਸੀਗਾ, ਜਾਨ ਜਾਂਦੀ ਜਾਨ ਨਹੀਂ ਸੀ, ਬਚ ਗਏ,
ਮੈਂ ਟਰੈਕਟਰ ਮੇਰਾ ਪਲਟ ਗਿਆ ਜੀ।
ਪਲਟ ਗਿਆ ਸੀ। ਦੇਖ ਬਾਬਾ, ਬਾਹਲੀਆਂ ਗੱਲਾਂ 'ਚ ਕੋਈ ਫਾਇਦਾ ਨਹੀਂਗਾ।
ਆ ਛੱਡ।
ਫਕੀਰ ਤੁਹਾਡਾ ਭਲਾ ਕਰ ਦੂਗਾ। ਰਿਸ਼ਤਾ ਤੇਰਾ ਜਾ ਕੇ ਦਿਨਾਂ 'ਚ ਫਕਰਾ ਜੀ ਸਿਰ ਨਾ ਚੜਿਆ ਤੋਂ ਵੜਦੀ ਆਂਦੀ ਨਹੀਂ। ਆਈ ਸਮਝ ਗੱਲ? ਇੱਕ ਤਾਂ ਪਿੱਤਰ ਨੂੰ ਮੰਨ ਲਓ, ਜਾ ਕੇ ਗਹਿਣਾ ਚੱਕ ਦੋ ਇਹਦਾ। ਲੈ ਬਾਬਾ, ਤੈਨੂੰ ਸੁਖੀ ਸ਼ਾਂਤੀ ਮੰਨਾਂਗੇ ਜਾਂ ਸਾਡੇ ਕੰਮ ਸਿਰੇ ਚੜਾ ਦੇ। ਆਈ ਸਮਝ? ਇੱਜਾ ਕਾਲਾ ਨਾਗ ਆਇਆ ਸੀ, ਕਹਿੰਦਾ ਮਾਤਾ ਦੇ ਪੈਰ ਤੇ ਦੰਦੀ ਵੱਢ ਗਿਆ ਕੇ, ਇੱਜਾ ਜ਼ਹਿਰ ਚੜਾ ਗਿਆ, ਕਹਿੰਦਾ ਉਹ ਛੁੱਟੀ ਕਰ ਗਈ। ਆਈ ਗੱਲ ਤੁਹਾਡੇ ਨਾਲ ਪਾਣਾ ਬੀਤੀ ਜਾਂਦਾ। ਬਾਬਾ ਬਿਲਕੁਲ ਸਹੀ ਹੁੰਦਾ, ਅਚਾਨਕ ਘੇਰ ਚੜਦੀ ਹੈ, ਸਾਹ ਉੱਠ ਖੜਦਾ, ਤੁਰਨ ਹੋ ਜਾਂਦਾ। ਆਈ ਗੱਲ ਬਣਦੀ ਹੈ, ਜ਼ਹਿਰ ਚੜਦਾ ਤੈਨੂੰ ਵੀ ਪੱਤ ਆਉਂਦੀ ਹੈ, ਇੱਜਾ ਸਿਸਟਮ ਬਣ ਲੱਗ ਗਿਆ। ਆਈ ਸਮਝ? ਇੱਕ ਤਾਂ ਜਿਹੜੀ ਮਾਤਾ ਹੈ, ਇਹਨਾਂ ਨੂੰ ਬਾਹਰ ਕਢਾ ਦਿਓ ਉਹਦੀ ਜੂਨੀ ਤੋਂ ਬਾਹਰ, ਠੀਕ ਹੈ? ਜਾਂ ਫਕਰਾ ਤੁਹਾਡਾ ਭਲਾ ਹੋ ਜੂਗਾ, ਜਾਂ ਅੱਜ ਤੋਂ ਗਿਆਰ੍ਹਵੇਂ ਦਿਨ ਤੇਰਾ ਕੰਮ ਸ਼ੁਰੂ ਹੋ ਜੂਗਾ। ਦੀਵਾਨ ਦੂੰਗਾ ਬਾਬੇ ਦਾ, ਰਿਸ਼ਤਾ ਸਿਰੇ ਚੜ ਜੇ ਦੀਵਾਨ ਦੇ ਦੋਗੇ, ਬੇਨਤੀ ਲਊਂਗਾ, ਜਾਂ ਫਕਰਾ ਕੰਮ ਹੋ ਜੂਗਾ। ਪੰਜ ਫੇਰੀਆਂ ਮੋੜੀਆਂ ਦਰਬਾਰ ਦੀਆਂ ਲਾ ਦੀ, ਲਾ ਦੋਗੇ? ਜਾਂ ਕਹਿੰਦਾ ਬੇੜਾ ਪਾਰ ਜਾਂਦਾ। ਇੱਕ ਹੀ ਮੱਥਾ ਚੱਲ ਵੀ।